ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸਾਜੀ ਨਿਵਾਜੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਪਾਵਨ ਤੇ ਪਵਿੱਤਰ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਪਦੇਸ਼ ਹੈ ਸਾਧ ਸੰਗਤ ਜੀ, ਕਿ ਸਾਧ ਸੰਗਤ ਜੀ, ਗੁਰੂ ਕਹਿਣਾ ਬਹੁਤ ਸੌਖਾ ਹੈ, ਪਰ ਭਾਈ ਜੋ ਗੁਰੂ ਦੇ ਵਚਨ ਨੇ ਸਾਧ ਸੰਗਤ ਜੀ, ਉਹ ਮੰਨਣੇ ਬੜੇ ਔਖੇ ਨੇ। ਤੇ ਸਾਧ ਸੰਗਤ ਜੀ, ਔਖੇ ਤਾਂ ਨੇ ਭਾਈ ਕਿ ਗੁਰੂਆਂ ਦੀ ਪਾਵਨ ਪਵਿੱਤਰ ਜੋ ਅੰਮ੍ਰਿਤ ਬਾਣੀ ਹੈ, ਉਹ ਸਾਨੂੰ ਇੱਕ ਨਾਲ ਜੋੜਦੀ ਹੈ। ਤੇ ਸਾਧ ਸੰਗਤ ਜੀ, ਸਾਡਾ ਜੋ ਮਨ ਹੈ ਬਾਰ-ਬਾਰ ਭਟਕਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਪਾਵਨ ਤੇ ਪਵਿੱਤਰ ਅੰਮ੍ਰਿਤ ਬਾਣੀ ਹੈ ਸਾਧ ਸੰਗਤ ਜੀ, ਉਹ ਸਾਨੂੰ ਵਹਿਮ ਭਰਮ ਅਡੰਬਰ ਪਖੰਡ ਤੋਂ ਬਚਾਉਂਦੀ ਹੈ। ਤੇ ਸਾਧ ਸੰਗਤ ਜੀ, ਸਾਡਾ ਜੋ ਮਨ ਹੈ ਉਹ ਬਾਰ-ਬਾਰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਵੱਲ ਭੱਜਦਾ ਹੈ। ਤੇ ਆਓ ਸਾਧ ਸੰਗਤ ਜੀ, ਅੱਜ ਦਾ ਜੋ ਪਾਵਨ ਪਵਿੱਤਰ ਸ਼ਬਦ ਹੈ ਉਹ ਸਾਨੂੰ ਇੱਕ ਨਾਲ ਜੋੜ ਰਿਹਾ ਸਾਧ ਸੰਗਤ ਜੀ। ਮਾਧੋ ਮੋਹਿ ਏਕ ਸਹਾਰੋ ਤੋਰਾ ਟੇਕ, ਕਿ ਪਰਮਪਿਤਾ ਪ੍ਰਮਾਤਮਾ ਜੀ ਮੈਨੂੰ ਆਪ ਜੀ ਦਾ ਹੀ ਸਹਾਰਾ ਹੈ। ਕਿ ਸਾਧ ਸੰਗਤ ਜੀ, ਜਦੋਂ ਤੱਕ ਇਹ ਸਾਡੇ ਅੰਦਰ ਭਾਵਨਾ ਨਹੀਂ ਜੀ ਆਉਂਦੀ ਨਾ ਕਿ ਭਾਈ ਮੈਨੂੰ ਇੱਕ ਦਾ ਹੀ ਸਹਾਰਾ ਹੈ, ਜਿਵੇਂ ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ ਨਾ, ਕਹਿਤ ਕਬੀਰ ਸੁਨੋ ਰੇ ਪ੍ਰਾਨੀ ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ ਪਰੋ ਏਕ ਕੀ ਸ਼ਰਣਾ। ਸਾਧ ਸੰਗਤ ਜੀ, ਜਦੋਂ ਤੱਕ ਆਪਾਂ ਇੱਕ ਵਾਲੇ ਨਹੀਂ ਜੇ ਬਣਦੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਦੋਹੂੰ ਘੋੜਾ ਚੜਕਉ ਨਾ ਪਹੁੰਚੈ, ਕਿ ਭਾਈ ਜੋ ਦੋ ਘੋੜਿਆਂ ਤੇ ਸਵਾਰ ਹੁੰਦੇ ਨੇ ਨਾ ਸਾਧ ਸੰਗਤ ਜੀ, ਉਹ ਆਪਣੀ ਮੰਜ਼ਿਲ ਤੇ ਪਹੁੰਚ ਨਹੀਂ ਜੇ ਪਾਉਂਦੇ। ਤੇ ਸਾਧ ਸੰਗਤ ਜੀ, ਇਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ, ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਸਾਧ ਸੰਗਤ ਜੀ, ਆਪਾਂ ਇੱਕ ਦਾ ਬਣਨਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਸਹਾਰਾ ਇੱਕ ਦਾ ਹੀ ਹੈ। ਸਾਧ ਸੰਗਤ ਜੀ, ਪਰਮ ਪਿਤਾ ਪ੍ਰਮਾਤਮਾ ਇੱਕ ਹੀ ਹੈ। ਘਟ ਘਟ ਅੰਤਰ ਸਰਬ ਨਿਰੰਤਰ ਕੇਵਲ ਏਕ ਮੁਰਾਰੀ। ਤੇ ਆਓ ਸਾਧ ਸੰਗਤ ਜੀ, ਉਸ ਇੱਕ ਪਰਮ ਪਿਤਾ ਪ੍ਰਮਾਤਮਾ ਦੇ ਨਾਲ ਆਪਾਂ ਜੁੜਨਾ ਆ। ਮਾਧੋ ਮੋਹਿ ਏਕ ਸਹਾਰੋ ਤੋਰਾ ਟੇਕ। ਤੇ ਸਾਧ ਸੰਗਤ ਜੀ, ਜੇ ਆਪਾਂ ਅੱਜ ਕਿਸੇ ਹੋਰ ਦਰ ਤੇ ਸਹਾਰਾ ਮੰਗੀਏ, ਕੱਲ ਨੂੰ ਕਿਸੇ ਹੋਰ ਦਰ ਤੇ ਸਹਾਰਾ ਮੰਗੀਏ, ਤੇ ਤੀਸਰੇ ਦਿਨ ਸਾਧ ਸੰਗਤ ਜੀ ਕਿਸੇ ਹੋਰ ਦਰ ਤੇ ਸਹਾਰਾ ਮਿਲ ਜੀਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਜੇ ਪ੍ਰੀਤ ਕਰਨੀ ਹੈ ਤਾਂ ਇੱਕ ਨਾਲ ਕਰ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਤੇ ਸਾਧ ਸੰਗਤ ਜੀ, ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਹੀ ਵਿਚਾਰ ਹੈ ਕਿ ਭਾਈ ਜਿਨ੍ਹਾਂ ਦੀ ਇੱਕ ਨਾਲ ਪ੍ਰੀਤ ਹੈ ਸਾਧ ਸੰਗਤ ਜੀ, ਉਹਨਾਂ ਦੀ ਪ੍ਰੀਤਾਂ ਹੀ ਕਬੂਲ ਹੁੰਦੀਆਂ ਨੇ। ਕਿਉਂਕਿ ਸਾਧ ਸੰਗਤ ਜੀ, ਜੇ ਪ੍ਰੀਤ ਇੱਕ ਨਹੀਂ ਹੈ, ਅਨੇਕ ਹੈ, ਫਿਰ ਉਹ ਸੱਚੀ ਨਹੀਂ ਹੈ। ਸੈਕੀ ਸਾਰ ਸੁਹਾਗਨ ਜਾਣੈ, ਤਜ ਅਬਮਾਨ ਸੁਖ ਰਲੀਆਂ ਮਾਨੈ। ਤਨ ਮਨ ਦੇਈ ਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਨੈ ਅਪਾਖੈ। ਸਾਧ ਸੰਗਤ ਜੀ, ਜੋ ਸੁਹਾਗਣ ਇਸਤਰੀਆਂ ਨੇ, ਉਹ ਸਾਧ ਸੰਗਤ ਜੀ ਉਹਨਾਂ ਨੂੰ ਸਿਰਫ ਆਪਣਾ ਪਤੀ ਹੀ ਨਜ਼ਰ ਆਉਂਦਾ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਇਸ ਸੰਸਾਰ 'ਚ ਸਾਰੇ ਹੀ ਜੋ ਇਨਸਾਨ ਨੇ, ਭਾਵੇਂ ਉਹ ਲੜਕਾ ਹੈ ਲੜਕੀ ਹੈ, ਸਾਰੇ ਜੀਵ ਇਸਤਰੀਆਂ ਨੇ। ਤੇ ਸਾਧ ਸੰਗਤ ਜੀ ਸਾਨੂੰ ਇੱਕ ਹੀ ਪ੍ਰਮਾਤਮਾ ਨਜ਼ਰ ਆਉਣਾ ਚਾਹੀਦਾ ਹੈ। ਤੇ ਸਤਿਗੁਰਾਂ ਨੇ ਤਾਂ ਸਾਧ ਸੰਗਤ ਜੀ ਆਪਾਂ ਰੋਜ਼ ਸ਼ਲੋਕ ਪੜ੍ਹਦੇ ਹਾਂ ਨਾ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਸਾਧ ਸੰਗਤ ਜੀ ਆਪਣੇ ਅੰਦਰ ਇੱਕੋ ਪ੍ਰਮਾਤਮਾ ਹੈ, ਤੇ ਜੇ ਆਪਾਂ ਉਹਨੂੰ ਛੱਡ ਕੇ ਇੱਧਰ ਉੱਧਰ ਭਟਕਾਂਗੇ, ਸਤਿਗੁਰੂ ਜੀ ਫਰਮਾਉਂਦੇ ਭਾਈ ਸਭ ਨਰਕਾਂ ਦੇ ਭਾਗੀ ਬਣਦੇ ਨੇ। ਤੁਮ ਹੀ ਮਾਤਾ ਪਿਤਾ ਪ੍ਰਭ ਮੇਰੋ, ਹੋ ਮਸਕੀਨਤ ਪੋਰਾ। ਤੁਮ ਜੋ ਤਜੋ ਕਵਨ ਮੋਹਿ ਰਾਖੈ, ਸਹਿ ਕੋਣ ਨਿਹੋਰਾ। ਸਾਧ ਸੰਗਤ ਜੀ ਉਹ ਪਰਮ ਪਿਤਾ ਪਰਮਾਤਮਾ ਇੱਕ ਹੈ। ਤੇ ਸਾਧ ਸੰਗਤ ਜੀ ਤੁਮ ਹੀ ਮਾਤ ਪਿਤਾ ਪ੍ਰਭ ਮੇਰੋ। ਸਾਧ ਸੰਗਤ ਜੀ ਜੋ ਸਾਡੇ ਧਰਤੀ ਤੇ ਮਾਤਾ ਪਿਤਾ ਨੇ ਭਾਈ ਉਹ ਰੱਬ ਦਾ ਹੀ ਰੂਪ ਨੇ। ਪਰ ਸਾਧ ਸੰਗਤ ਜੀ ਉਹਨਾਂ ਦੇ ਵੀ ਲਿਮੀਟੇਸ਼ਨ ਹੈ ਕਿ ਭਾਈ ਬਸ ਉਹ ਇਸ ਸੰਸਾਰ ਤੱਕ ਸਾਡਾ ਸਾਥ ਨਿਭਾ ਸਕਦੇ ਨੇ। ਪਰ ਸਾਧ ਸੰਗਤ ਜੀ ਜੋ ਸੱਚਾ ਗੁਰੂ ਹੈ ਉਹ ਪਰਮ ਪਿਤਾ ਪਰਮਾਤਮਾ ਆ, ਉਹ ਸਾਰਿਆਂ ਦਾ ਹੀ ਮਾਤਾ ਪਿਤਾ ਹੈ, ਸਭਨਾਂ ਨੂੰ ਸਾਧ ਸੰਗਤ ਜੀ ਦੇਖਣ ਵਾਲਾ ਆ। ਤੇ ਹਰ ਇਨਸਾਨ ਦੇ ਸਾਧ ਸੰਗਤ ਜੀ ਕਰਮਾਂ ਤੇ ਉਹਨੇ ਧਿਆਨ ਰੱਖਿਆ ਹੋਇਆ ਹੈ। ਤੇ ਸਾਧ ਸੰਗਤ ਜੀ ਇਹ ਨਹੀਂ ਹੈ ਕਿ ਸਾਧ ਸੰਗਤ ਜੀ ਜਿਵੇਂ ਘਰ ਦੇ ਵਿੱਚ ਮਾਤਾ ਪਿਤਾ ਹੁੰਦੇ ਨੇ ਨਾ, ਹੁਣ ਇੱਕੋ ਮਾਤਾ ਪਿਤਾ ਦੇ ਬੱਚੇ ਸਾਧ ਸੰਗਤ ਜੀ ਕੋਈ ਕਾਮਯਾਬ ਹੋ ਜਾਂਦਾ, ਕਈ ਨਹੀਂ ਹੁੰਦੇ। ਸਾਧ ਸੰਗਤ ਜੀ ਸੇਮ ਸਕੂਲ ਦੇ ਵਿੱਚ, ਇੱਕੋ ਸਕੂਲ ਦੇ ਵਿੱਚ ਪੜ੍ਹਦੇ ਨੇ। ਸਾਧ ਸੰਗਤ ਜੀ ਉਸੇ ਮਾਤਾ ਪਿਤਾ ਨੇ ਇੱਕ ਬੱਚੇ ਨੂੰ ਪੜ੍ਹਾਇਆ, ਉਸੇ ਮਾਤਾ ਪਿਤਾ ਨੇ ਦੂਸਰੇ ਬੱਚੇ ਨੂੰ ਪੜ੍ਹਾਇਆ ਹੈ। ਸਾਧ ਸੰਗਤ ਜੀ ਇੱਕੋ ਦੁਕਾਨ ਤੋਂ ਕੱਪੜੇ ਆਉਂਦੇ ਨੇ, ਇੱਕੋ ਰਸੋਈ ਦੇ ਵਿੱਚ ਉਹਨਾਂ ਲਈ ਖਾਣਾ ਬਣਦਾ ਆ, ਇੱਕੋ ਸਕੂਲ ਦੇ ਵਿੱਚ ਪੜ੍ਹ ਰਹੇ ਨੇ। ਤੇ ਸਾਧ ਸੰਗਤ ਜੀ ਕਈ ਵਾਰ ਕੀ ਹੁੰਦਾ ਆ ਕਿ ਭਾਈ ਇੱਕ ਕਾਮਯਾਬ ਹੋ ਜਾਂਦਾ, ਦੂਸਰਾ ਨਹੀਂ ਜੇ ਹੁੰਦਾ। ਐਸੇ ਪ੍ਰਕਾਰ ਸਾਧ ਸੰਗਤ ਜੀ ਤੁਮ ਹੀ ਮਾਤ ਪਿਤਾ ਪ੍ਰਭ ਮੇਰੋ, ਭਾਈ ਉਹ ਪਰਮ ਪਿਤਾ ਪ੍ਰਮਾਤਮਾ ਸਾਰਿਆਂ ਨੂੰ ਆਵਾਜ਼ ਮਾਰਦਾ ਸਾਧ ਸੰਗਤ ਜੀ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਤੇ ਸਾਧ ਸੰਗਤ ਜੀ ਆਵਾਜ਼ ਸਾਰਿਆਂ ਨੂੰ ਪੈਂਦੀ ਹੈ, ਪਰ ਜਿਹੜਾ ਸੁਣ ਲੈਂਦਾ ਸਾਧ ਸੰਗਤ ਜੀ ਉਹ ਕਾਮਯਾਬ ਹੋ ਜਾਂਦਾ ਆ, ਤੇ ਜਿਹੜਾ ਨਹੀਂ ਸੁਣਦਾ ਸਾਧ ਸੰਗਤ ਜੀ ਉਹ ਅਧੂਰਾ ਹੀ ਇਸ ਸੰਸਾਰ ਤੋਂ ਤੁਰ ਜਾਂਦਾ ਹੈ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਤੇ ਸਾਧ ਸੰਗਤ ਜੀ ਜੋ ਮਾਤਾ ਪਿਤਾ ਦੀ ਗੱਲ ਮੰਨਦੇ ਨੇ, ਆਪਣੇ ਅਧਿਆਪਕਾਂ ਦੀ, ਗੁਰੂਆਂ ਦੀ ਗੱਲ ਮੰਨਦੇ ਨੇ ਨਾ, ਜਿਵੇਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਨਾ, ਕਿਆ ਹੰਸ ਕਿਆ ਬਗਲਾ ਜਾ ਕੋ ਨਦਰ ਕਰੇ, ਜੋ ਤਿਸ ਭਾਵੇ ਨਾਨਕਾ ਕਾਗੋ ਹੰਸ ਕਰੇ। ਇਹ ਸਾਧ ਸੰਗਤ ਜੀ ਇਹ ਨਹੀਂ ਹੈ ਕਿ ਭਾਈ ਅਸੀਂ ਅੱਜ ਵਿਗੜੇ ਹੋਏ ਹਾਂ ਤਾਂ ਸਾਰੀ ਉਮਰ ਵਿਗੜੇ ਹੀ ਰਵਾਂਗੇ।
ਸਤਿਗੁਰ ਜੀ ਫਰਮਾਉਂਦੇ, ਭਾਈ ਤੂੰ ਅੱਜ ਗੁਰੂ ਅੱਗੇ ਆ, ਸੰਤਾਂ ਦੀ ਸ਼ਰਨ 'ਚ ਆ, ਸਾਧੂ ਕੀ ਜੋ ਲੇ ਓਟ, ਤੇਰਾ ਮਿਟੈ ਪਾਪ ਸਭ ਕੋਟ ਕੋਟ। ਸਾਧ ਸੰਗਤ ਜੀ, ਜੋ ਸੰਤ ਨੇ, ਸੱਚੇ ਸੰਤ ਨੇ, ਗੁਰੂ ਨੇ, ਉਹ ਸਾਰਾ ਕੁਝ ਭੁਲਾਉਣ ਵਾਸਤੇ ਤਿਆਰ ਹੁੰਦੇ ਨੇ, ਪਰ ਸ਼ਰਤ ਇਹ ਹੈ ਕਿ ਭਾਈ ਆਪਾਂ ਸੱਚੇ ਮਨ ਦੇ ਨਾਲ ਸਤਿਗੁਰਾਂ ਦੇ ਦਰਬਾਰ 'ਚ ਆਈਏ ਤੇ ਸਾਧ ਸੰਗਤ ਜੀ ਆ ਕੇ ਆਪਾਂ ਵਾਅਦਾ ਕਰੀਏ ਕਿ ਭਾਈ ਜੋ ਕੁਝ ਹੋ ਗਿਆ ਹੋ ਗਿਆ, ਅੱਜ ਤੋਂ ਬਾਅਦ ਮੈਂ ਸਾਧ ਸੰਗਤ ਜੀ ਗੁਰੂ ਦੇ ਹੀ ਵਚਨ ਮੰਨਾਂਗਾ। ਜਿਸ ਤਰ੍ਹਾਂ ਸਾਧ ਸੰਗਤ ਜੀ ਉਹ ਪਰਮ ਪਿਤਾ ਪ੍ਰਮਾਤਮਾ ਕਹਿੰਦੇ ਨੇ ਭਾਈ ਜਿਵੇਂ ਇੱਕ ਮਾਂ ਦਾ ਹਿਰਦਾ ਹੁੰਦਾ ਸਾਧ ਸੰਗਤ ਜੀ ਬੜਾ ਨਰਮ ਹੈ, ਬੜਾ ਕੋਮਲ ਹੈ, ਤੇ ਸਾਧ ਸੰਗਤ ਜੀ ਬੜਾ ਹੀ ਪਾਵਨ ਪਵਿੱਤਰ ਹਿਰਦਾ ਇੱਕ ਮਾਂ ਦਾ ਹੁੰਦਾ ਹੈ। ਬੱਚਾ ਕਿੰਨਾ ਹੀ ਵਿਗੜਿਆ ਹੋਵੇ ਸਾਧ ਸੰਗਤ ਜੀ, ਸਾਰੀ ਦੁਨੀਆ ਨੂੰ ਬੁਰਾ ਭਲਾ ਕਹਿੰਦੀ ਹੋਵੇ, ਪਰ ਮਾਂ ਸਾਧ ਸੰਗਤ ਜੀ ਮਾਂ ਦੇ ਦਿਲੋਂ ਕਦੇ ਉਹਨੂੰ ਬੁਰਾ ਨਹੀਂ ਨਿਕਲਦਾ, ਅਸ਼ੀਸ਼ ਹੀ ਨਿਕਲੇਗੀ। ਮਾਂ ਦਰ ਦਰ ਤੇ ਜਾਂਦੀ ਕਿ ਭਾਈ ਮੇਰੇ ਬੱਚੇ ਦਾ ਭਲਾ ਹੋਵੇ। ਸਾਧ ਸੰਗਤ ਜੀ ਆਖਰੀ ਦਮ ਤੱਕ ਉਹ ਜੋ ਮਾਂ ਹੈ ਨਾ, ਬੱਚੇ ਦਾ ਭਲਾ ਹੀ ਸੋਚਦੀ ਹੈ। ਜਿਵੇਂ ਇੱਕ ਛੋਟਾ ਜਿਹਾ ਬੱਚਾ ਹੋਵੇ ਨਾ ਸਾਧ ਸੰਗਤ ਜੀ, ਲਿਬੜਿਆ ਹੋਵੇ, ਲੋਕ ਦੂਰ ਭੱਜਣਗੇ, ਭਾਈ ਸਾਡੇ ਕੱਪੜੇ ਖਰਾਬ ਹੋ ਜਾਣਗੇ। ਪਰ ਸਾਧ ਸੰਗਤ ਜੀ ਮਾਂ ਨੇ ਕਿੰਨੇ ਹੀ ਸੋਹਣੇ ਕੱਪੜੇ ਪਾਏ ਹੋਣ, ਉਹਨੂੰ ਬੜੇ ਪਿਆਰ ਨਾਲ ਗਲਵੱਕੜੀ 'ਚ ਲੈ ਲੈਂਦੀ ਹੈ। ਮਾਂ ਦਾ ਹਿਰਦਾ ਆ। ਤੇ ਉਹੀ ਬੱਚਾ ਜਦੋਂ ਵੱਡਾ ਹੋ ਕੇ ਗਲਤੀਆਂ ਕਰਦਾ ਸਾਧ ਸੰਗਤ ਜੀ, ਸਮਾਜ ਉਹਨੂੰ ਕਿੰਨਾ ਹੀ ਮਾੜਾ ਕਵੇ, ਪਰ ਮਾਂ ਸਾਧ ਸੰਗਤ ਜੀ ਆਖਰੀ ਉਮੀਦ ਤੱਕ ਇਹੀ ਆਸ ਲਗਾਏ ਬੈਠੀ ਰਹਿੰਦੀ ਹੈ ਕਿ ਭਾਈ ਸਾਡਾ ਜੋ ਬੱਚਾ ਹੈ ਅੱਜ ਵੀ ਅੱਗੇ ਵਧੇ, ਕੱਲ ਵੀ ਅੱਗੇ ਵਧੇ, ਇਹ ਵੀ ਦੂਸਰਿਆਂ ਵਰਗਾ ਹੋਵੇਗਾ। ਤੇ ਸਾਧ ਸੰਗਤ ਜੀ ਇਹੀ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਪ੍ਰਮਾਤਮਾ ਦੇ ਦਰ ਦੀ ਵੀ ਇਹੀ ਰੀਤ ਹੈ ਸਾਧ ਸੰਗਤ ਜੀ। ਅਸੀਂ ਕਿੰਨੇ ਹੀ ਵੱਡੇ ਪਾਪੀ ਕਿਉਂ ਨਾ ਹੋਈਏ, ਕਿੰਨੇ ਹੀ ਮਾੜੇ ਕਰਮਾਂ ਵਾਲੇ ਕਿਉਂ ਨਾ ਹੋਈਏ ਸਾਧ ਸੰਗਤ ਜੀ, ਤੁਮ ਹੀ ਮਾਤ ਪਿਤਾ ਪ੍ਰਭ ਮੇਰੋ। ਸਾਧ ਸੰਗਤ ਜੀ ਆਖਰੀ ਦਮ ਤੱਕ ਜਦੋਂ ਤੱਕ ਅਸੀਂ ਸੰਸਾਰ ਤੋਂ ਨਹੀਂ ਚਲੇ ਜਾਂਦੇ, ਗੁਰੂ ਰਵਿਦਾਸ ਮਹਾਰਾਜ ਜੀ ਆਵਾਜ਼ ਮਾਰਦੇ ਰਹਿੰਦੇ ਨੇ। ਸਾਧ ਸੰਗਤ ਜੀ ਉਹ ਸਭ ਤੋਂ ਵੱਡਾ ਪਰਮ ਪਿਤਾ ਪ੍ਰਮਾਤਮਾ ਜੋ ਮਾਤਾ ਪਿਤਾ ਹੈ, ਉਹ ਆਖਰੀ ਦਮ ਤੱਕ ਸਾਧ ਸੰਗਤ ਜੀ ਆਵਾਜ਼ ਮਾਰਦਾ ਆ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਤੇ ਸਾਧ ਸੰਗਤ ਜੀ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਆ ਨਾ, ਆਪਣੇ ਅੰਦਰੋਂ ਦੋ ਆਵਾਜ਼ਾਂ ਆਉਂਦੀਆਂ ਨੇ ਸਾਧ ਸੰਗਤ ਜੀ, ਇੱਕ ਪ੍ਰਮਾਤਮਾ ਦੀ ਆਵਾਜ਼, ਇੱਕ ਸ਼ੈਤਾਨ ਦੀ ਆਵਾਜ਼। ਤੇ ਸਾਧ ਸੰਗਤ ਜੀ ਫੈਸਲਾ ਅਸੀਂ ਕਰਨਾ ਹੁੰਦਾ ਕਿ ਆਵਾਜ਼ ਕਿਹਦੀ ਸੁਣਨੀ ਹੈ। ਅੰਮ੍ਰਿਤ ਵੇਲੇ ਅਸੀਂ ਦੋ ਆਵਾਜ਼ਾਂ ਆਉਂਦੀਆਂ ਨੇ, ਇੱਕ ਆਵਾਜ਼ ਕਹਿੰਦੀ ਭਾਈ ਸੋ ਜਾ, ਸਾਧ ਸੰਗਤ ਜੀ ਦੂਸਰੀ ਆਵਾਜ਼ ਕਹਿੰਦੀ ਭਾਈ ਅੰਮ੍ਰਿਤ ਵੇਲਾ ਜਾ ਰਿਹਾ ਆ, ਖੜਾ ਹੋ, ਕੱਲ ਦਾ ਦਿਨ ਆਵੇ ਜਾਂ ਨਾ ਆਵੇ। ਤੇ ਸਾਧ ਸੰਗਤ ਜੀ ਜਦੋਂ ਕੋਈ ਚੰਗਾ ਕੰਮ ਕਰਦੇ ਆ ਉਦੋਂ ਆਵਾਜ਼ ਆਉਂਦੀ ਹੈ, ਇੱਕ ਆਵਾਜ਼ ਆਉਂਦੀ ਹੈ ਉਹ ਸਾਨੂੰ ਰੋਕਦੀ ਹੈ ਕਿ ਭਾਈ ਇਹ ਕੰਮ ਨਾ ਕਰ। ਦੂਸਰੀ ਆਵਾਜ਼ ਆਉਂਦੀ ਹੈ ਸਾਧ ਸੰਗਤ ਜੀ ਜੋ ਕਹਿੰਦੀ ਹੈ ਭਾਈ ਕਰ, ਬਹੁਤ ਚੰਗਾ ਕੰਮ ਹੈ। ਜਦੋਂ ਅਸੀਂ ਮਾੜਾ ਕੰਮ ਕਰਨ ਲੱਗਦੇ ਸਾਧ ਸੰਗਤ ਜੀ, ਉਦੋਂ ਜਦੋਂ ਸ਼ੈਤਾਨ ਦੀ ਆਵਾਜ਼ ਆਉਂਦੀ ਹੈ ਜੋ ਸਾਨੂੰ ਕਹਿੰਦਾ ਭਾਈ ਕਰਦੇ ਕੁਛ ਨਹੀਂ ਜੀ ਹੁੰਦਾ, ਸਾਰੀ ਦੁਨੀਆ ਕਰ ਰਹੀ ਹੈ, ਕੁਛ ਨਹੀਂ ਹੋਏਗਾ। ਸਾਧ ਸੰਗਤ ਜੀ ਸ਼ੈਤਾਨ ਦੀ ਆਵਾਜ਼ ਹੈ। ਤੇ ਪ੍ਰਮਾਤਮਾ ਦੀ ਆਵਾਜ਼ ਸਾਨੂੰ ਰੋਕਦੀ ਹੈ, ਬੇਟਾ ਇਹ ਕੰਮ ਨਾ ਕਰ, ਇਹ ਕੰਮ ਕਰਾਂਗੇ ਸਾਧ ਸੰਗਤ ਜੀ ਕੀ ਹੋਵੇਗਾ? ਬਦਨਾਮੀ ਹੋਵੇਗੀ, ਪਰਿਵਾਰ ਦੀ ਬਦਨਾਮੀ, ਆਪ ਦੀ ਬਦਨਾਮੀ ਹੈ। ਤੇ ਸਾਧ ਸੰਗਤ ਜੀ ਜੋ ਸਤਸੰਗੀ ਨੇ, ਗੁਰਬਾਣੀ ਪੜ੍ਹਦੇ ਨੇ ਨਾ ਸਾਧ ਸੰਗਤ ਜੀ, ਉਹਨਾਂ ਦੇ ਅੰਦਰ ਪ੍ਰਮਾਤਮਾ ਦੀ ਆਵਾਜ਼ ਤੇਜ਼ ਹੁੰਦੀ ਹੈ। ਤੇ ਭਾਈ ਜਿਨ੍ਹਾਂ ਦੀ ਸੰਗਤ ਮਾੜੀ ਹੈ, ਆਵਾਜ਼ਾਂ ਉਹਨਾਂ ਦੇ ਵੀ ਅੰਦਰੋਂ ਦੋ ਆਉਂਦੀਆਂ ਨੇ, ਪਰ ਸਾਧ ਸੰਗਤ ਜੀ ਉੱਥੇ ਸ਼ੈਤਾਨ ਦੀ ਆਵਾਜ਼ ਤੇਜ਼ ਹੁੰਦੀ ਹੈ। ਐਸੇ ਕਰਕੇ ਆਓ ਸਾਧ ਸੰਗਤ ਜੀ, ਆਵਾਜ਼ਾਂ ਆਪਣੇ ਅੰਦਰੋਂ ਵੀ ਦੋ ਹੀ ਆਉਂਦੀਆਂ ਨੇ। ਤੇ ਭਾਈ ਪ੍ਰਮਾਤਮਾ ਚੌਵੀ ਘੰਟੇ ਸਾਨੂੰ ਸਾਧ ਸੰਗਤ ਜੀ ਸਹੀ ਮਾਰਗ ਤੇ ਲਿਆਉਣ ਵਾਸਤੇ ਵਾਰ-ਵਾਰ ਆਵਾਜ਼ ਮਾਰਦਾ। ਗੁਰੂ ਘਰਾਂ 'ਚ ਰੋਜ਼ ਆਵਾਜ਼ ਆਉਂਦੀ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਤੇ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬੜੀ ਕਿਰਪਾ ਹੋਈ ਹੈ ਸਾਧ ਸੰਗਤ ਜੀ। ਤੁਮ ਹੀ ਮਾਤ ਪਿਤਾ ਪ੍ਰਭ ਮੇਰੋ। ਸਾਧ ਸੰਗਤ ਜੀ, ਉਹ ਜੋ ਪ੍ਰਮਾਤਮਾ ਹੈ ਮਾਤਾ ਪਿਤਾ ਵਰਗਾ ਹੈ। ਸਾਧ ਸੰਗਤ ਜੀ, ਮਾਤਾ ਪਿਤਾ ਇਸ ਸੰਸਾਰ ਤੋਂ ਚਲੇ ਜਾਂਦੇ ਨੇ, ਉਸ ਤੋਂ ਬਾਅਦ ਕਦੇ ਆਵਾਜ਼ ਨਹੀਂ ਪੈਂਦੀ, ਪਰ ਸਾਧ ਸੰਗਤ ਜੀ ਉਹ ਪਰਮ ਪਿਤਾ ਪ੍ਰਮਾਤਮਾ ਰੋਜ਼ ਆਵਾਜ਼ ਮਾਰਦਾ ਹੈ। ਹਰ ਰੋਜ਼ ਸਾਨੂੰ ਸਾਧ ਸੰਗਤ ਜੀ ਬਚਾਉਂਦਾ ਹੈ, ਹਰ ਰੋਜ਼ ਸਾਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ। ਇਹ ਵੱਖਰੀ ਗੱਲ ਹੈ ਸਾਧ ਸੰਗਤ ਜੀ ਅਸੀਂ ਨਾ ਜਾਗੀਏ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਹੋ ਮਸਕੀਨ ਤਪੋਰਾ, ਕਿ ਪ੍ਰਮਾਤਮਾ ਜੀ ਤੁਸੀਂ ਮਾਤਾ ਪਿਤਾ ਹੋ ਤੇ ਸਾਧ ਸੰਗਤ ਜੀ ਆਪਾਂ ਉਸ ਮਾਤਾ ਪਿਤਾ ਦੇ ਚਰਨਾਂ ਦੀ ਧੂਲ ਬਣ ਕੇ ਰਹੀਏ, ਭਵਰਾ ਬਣ ਕੇ ਰਹੀਏ। ਤੁਮ ਜੋ ਤਜੋ ਕਵਨ ਮੋਹਿ ਰਾਖੈ, ਸਹਿ ਕੌਣ ਨਿਹੋਰਾ। ਸਾਧ ਸੰਗਤ ਜੀ, ਜਿਵੇਂ ਮਾਤਾ ਪਿਤਾ ਇੱਕ ਵਾਰੀ ਛੱਡ ਦੇਣ ਨਾ, ਉਹ ਕਹਿੰਦੇ ਨੇ ਨਾ ਭਾਈ ਜੋ ਮਾਤਾ ਪਿਤਾ ਸਾਡੇ ਲਈ ਕਰ ਸਕਦੇ ਨੇ ਦੁਨੀਆ ਦੀ ਕੋਈ ਤਾਕਤ ਨਹੀਂ ਕਰ ਸਕਦੀ। ਸਾਧ ਸੰਗਤ ਜੀ, ਜੋ ਰੋਟੀ ਜੋ ਸੇਵਾ ਮਾਂ ਬੱਚੇ ਦੀ ਕਰਦੀ ਸਾਧ ਸੰਗਤ ਜੀ ਕੋਈ ਦੂਸਰਾ ਰਿਸ਼ਤਾ ਕਰ ਹੀ ਨਹੀਂ ਸਕਦਾ। ਜੋ ਸਾਧ ਸੰਗਤ ਜੀ ਪਿਤਾ ਕਰ ਸਕਦਾ ਆ, ਉਹ ਦੂਸਰਾ ਕੋਈ ਕਰ ਹੀ ਨਹੀਂ ਸਕਦਾ ਸਾਧ ਸੰਗਤ ਜੀ। ਨਾ ਜੋ ਮਾਤਾ ਪਿਤਾ ਨੇ ਭਾਈ ਨਾ ਗਰਮੀ ਦੇਖਦੇ ਨੇ ਨਾ ਸਰਦੀ ਦੇਖਦੇ ਨੇ, ਸਰੀਰ ਨੂੰ ਕੋਈ ਬਿਮਾਰੀ ਲੱਗੀ ਹੋਵੇ ਤਾਂ ਵੀ ਸਾਧ ਸੰਗਤ ਜੀ ਬੱਚਿਆਂ ਲਈ ਬੜੀ ਮਿਹਨਤ ਕਰਦੇ ਨੇ, ਲੱਗੇ ਰਹਿੰਦੇ ਨੇ ਸਾਧ ਸੰਗਤ ਜੀ ਚੌਵੀ ਚੌਵੀ ਘੰਟੇ। ਨੀਂਦ ਪੂਰੀ ਹੋਵੇ ਨਾ ਹੋਵੇ ਸਾਧ ਸੰਗਤ ਜੀ, ਕੋਈ ਦਿਹਾੜੀ ਕਰਦਾ, ਕੋਈ ਮਜ਼ਦੂਰੀ ਕਰਦਾ, ਕੋਈ ਬਿਜ਼ਨਸ ਕਰ ਰਿਹਾ, ਸਾਧ ਸੰਗਤ ਜੀ ਰੋਟੀ ਖਾਣੀ ਬੜੀ ਸੌਖੀ ਹੈ, ਪਰ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਉਹਨਾਂ ਨੂੰ ਕਾਮਯਾਬ ਕਰਨਾ, ਉਹਨਾਂ ਦੇ ਵਿਆਹ ਸ਼ਾਦੀਆਂ ਕਰਨੀਆਂ, ਤਾਈਓ ਸਤਿਗੁਰੂ ਜੀ ਫਰਮਾਉਂਦੇ ਭਾਈ ਜੇ ਮਾਤਾ ਪਿਤਾ ਸਾਧ ਸੰਗਤ ਜੀ ਜੋ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਕੋਈ ਨਹੀਂ ਨਿਭਾ ਸਕਦਾ ਸਾਧ ਸੰਗਤ ਜੀ। ਤੁਮ ਜੋ ਤਜੋ ਕਵਨ ਮੋਹਿ ਰਾਖੈ। ਐਸੇ ਪ੍ਰਕਾਰ ਸਾਧ ਸੰਗਤ ਜੀ ਜੇ ਮਾਤਾ ਪਿਤਾ ਛੱਡ ਦੇਣ ਤਾਂ ਸਾਧ ਸੰਗਤ ਜੀ ਕੋਈ ਨਹੀਂ ਜੀ ਰੱਖਣ ਵਾਲਾ, ਇੰਨੇ ਖਰਚੇ ਕੋਈ ਨਹੀਂ ਝੱਲਦਾ ਸਾਧ ਸੰਗਤ ਜੀ। ਵੱਡੇ ਵੱਡੇ ਸਕੂਲਾਂ ਦੇ ਵਿੱਚ ਪੜ੍ਹਾਉਣਾ, ਚੰਗੇ ਕੱਪੜੇ ਪਾਉਣੇ, ਸਾਧ ਸੰਗਤ ਜੀ ਮਨਮਰਜ਼ੀ ਦਾ ਖਾਣਾ ਪੀਣਾ, ਇਹ ਸਿਰਫ ਮਾਤਾ ਪਿਤਾ ਹੀ ਕਰ ਸਕਦੇ ਨੇ ਭਾਈ। ਤੇ ਸਾਧ ਸੰਗਤ ਜੀ ਜਦੋਂ ਆਪਾਂ ਕਿਸੇ ਹੋਰ ਦੇ, ਇਹ ਸਾਡੀ ਸੇਵਾ ਇੱਕ ਦਿਨ ਹੋਵੇਗੀ, ਦੋ ਦਿਨ ਹੋਵੇਗੀ, ਨਹੀਂ ਤਾਂ ਸਾਧ ਸੰਗਤ ਜੀ ਜੋ ਮਾਂ ਕਰ ਸਕਦੀ ਹੈ ਬੱਚੇ ਲਈ ਉਹ ਕੋਈ ਨਹੀਂ ਕਰ ਸਕਦਾ। ਜੋ ਪਿਤਾ ਆਪਣੇ ਬੱਚੇ ਲਈ ਕਸ਼ਟ ਝੱਲਦਾ ਸਾਧ ਸੰਗਤ ਜੀ ਕੋਈ ਨਹੀਂ ਜੇ ਝੱਲ ਸਕਦਾ। ਤੇ ਐਸੇ ਕਰਕੇ ਭਾਈ ਜੋ ਪ੍ਰਮਾਤਮਾ ਸਾਡੇ ਲਈ ਕਰ ਰਿਹਾ ਉਹ ਕੋਈ ਨਹੀਂ ਕਰ ਸਕਦਾ। ਤੁਮ ਜੋ ਤਜੋ ਕਵਨ ਮੋਹਿ ਰਾਖੈ, ਕਿ ਪ੍ਰਮਾਤਮਾ ਜੀ ਜੇ ਤੁਸੀਂ ਸਾਨੂੰ ਛੱਡਤਾ ਤਾਂ ਸਾਨੂੰ ਰੱਖਣ ਵਾਲਾ ਕੌਣ ਹੈ? ਸਹਿ ਕੌਣ ਨਿਹੋਰਾ। ਤੇ ਕਿਸ ਕਿਹਦੇ ਅੱਗੇ ਸਾਧ ਸੰਗਤ ਜੀ ਬੜੀ ਸੁੰਦਰ ਗੱਲ ਕਹੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਸਹਿ ਕੌਣ ਨਿਹੋਰਾ। ਤੇ ਸਾਧ ਸੰਗਤ ਜੀ ਆਪਾਂ ਗਿਲਾ ਸ਼ਿਕਵਾ ਕਰਾਂਗੇ ਕਿਹਦੇ ਨਾਲ, ਸੁੱਖ ਦੁੱਖ ਕਰਾਂਗੇ ਕਿਹਦੇ ਨਾਲ?
ਤੇ ਸਾਧ ਸੰਗਤ ਜੀ, ਜੋ ਸੁੱਖ ਦੁੱਖ ਤੁਸੀਂ ਮਾਤਾ ਪਿਤਾ ਦੇ ਨਾਲ ਕਰਦੇ ਹੋ, ਤੁਹਾਡੀ ਗੱਲ ਨੂੰ ਕੋਈ ਤੀਸਰਾ ਸਮਝੇਗਾ ਵੀ ਨਹੀਂ ਸਾਧ ਸੰਗਤ ਜੀ। ਇੱਥੋਂ ਤੱਕ ਕਿ ਸਾਧ ਸੰਗਤ ਜੀ ਸਕੇ ਭੈਣ ਭਰਾ ਵੀ ਨੇ, ਉਹ ਵੀ ਤੁਹਾਡੀ ਜੋ ਅੰਦਰ ਦੀ ਭਾਵਨਾ ਕਦੇ ਨਹੀਂ ਸਮਝ ਪਾਉਣਗੇ। ਸਾਧ ਸੰਗਤ ਜੀ, ਜਿਵੇਂ ਮੇਰੀਆਂ ਮਾਤਾਵਾਂ ਭੈਣਾਂ ਸਾਧ ਸੰਗਤ ਜੀ ਆਪਣੀਆਂ ਮਾਤਾਵਾਂ ਨੂੰ ਜੋ ਗੱਲਾਂ ਦੇ ਵਿੱਚ ਗੱਲ ਕਰਦੀਆਂ ਨੇ ਤੇ ਜੋ ਫੀਲਿੰਗ ਮਾਤਾ ਪਿਤਾ ਦੇ ਨਾਲ ਹੁੰਦੀ ਹੈ, ਸਾਧ ਸੰਗਤ ਜੀ ਸਕੇ ਭੈਣ ਭਰਾਵਾਂ ਨਾਲ ਨਹੀਂ ਬਣਦੀ। ਤੇ ਐਸੇ ਕਰਕੇ ਕਹਿੰਦੇ ਨੇ ਭਾਈ ਜੇ ਮਾਤਾ ਪਿਤਾ ਚਲੇ ਜਾਣ ਸਾਧ ਸੰਗਤ ਜੀ, ਜੋ ਉਹ ਉਹ ਰਿਸ਼ਤਾ ਕਦੇ ਕਿਸੇ ਨਾਲ ਬਣਿਆ ਹੀ ਨਹੀਂ ਹੈ, ਉਹ ਗੱਲਾਂ ਕਦੇ ਕਿਸੇ ਨਾਲ ਤੁਸੀਂ ਕਰ ਹੀ ਨਹੀਂ ਜੀ ਸਕਦੇ। ਤੁਮ ਜੋ ਤਜੋ ਕਵਨ ਮੋਹਿ ਰਾਖੈ ਸਹਿ ਕੌਣ ਨਿਹੋਰਾ। ਕਿ ਪ੍ਰਮਾਤਮਾ ਜੀ ਜੇ ਤੁਸੀਂ ਸਾਨੂੰ ਛੱਡਤਾ ਤਾਂ ਅਸੀਂ ਕਿਹਦੇ ਨਾਲ ਸੁੱਖ ਦੁੱਖ ਕਰਾਂਗੇ, ਸਾਡੀ ਸੰਭਾਲ ਕੌਣ ਕਰੇਗਾ? ਇਹ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਣ ਆਏ ਨੇ। ਅੱਗੇ ਸਮਝਾਉਂਦੇ ਨੇ ਸਾਧ ਸੰਗਤ ਜੀ, ਬਾਹਾ ਡੰਬਰ ਹੋ ਕਬੂ ਨ ਜਾਣਿਓ, ਤੁਮ ਚਰਨਨ ਚਿਤ ਮੋਰਾ, ਅਗਨ ਸਗਨ ਦੋ ਸਮ ਕਰ ਆਨਿਓ, ਚਹੁ ਦਿਸ਼ ਦਰਸ਼ਨ ਤੋਰਾ। ਸਾਧ ਸੰਗਤ ਜੀ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਜਿਹੜੇ ਬਾਹਰੀ ਅਡੰਬਰ ਨਹੀਂ ਕਰਦੇ, ਬਾਹਰ ਅਡੰਬਰ ਹੋ ਕਬੂ ਨਾ ਜਾਣਿਓ, ਕਿ ਪ੍ਰਮਾਤਮਾ ਜੀ ਮੈਂ ਕੋਈ ਅਡੰਬਰ ਨਹੀਂ ਕਰਦਾ, ਕੋਈ ਮੈਂ ਪਖੰਡ ਨਹੀਂ ਕਰਦਾ। ਤੁਮ ਚਰਨਨ ਚਿਤ ਮੋਰਾ, ਪ੍ਰਮਾਤਮਾ ਜੀ ਬਸ ਤੁਹਾਡੇ ਹੀ ਚਰਨ ਮੇਰੇ ਹਿਰਦੇ ਦੇ ਵਿੱਚ ਵਸਦੇ ਨੇ। ਅਗਨ ਸਗਨ ਦੋ ਸਮ ਕਰ ਆਨਿਓ। ਤੇ ਸਾਧ ਸੰਗਤ ਜੀ ਗੁਣ ਔਗੁਣ, ਸ਼ਗਨ ਅਪਸ਼ਗਨ, ਸਾਧ ਸੰਗਤ ਜੀ ਜੋ ਸਤਸੰਗੀ ਇਨਸਾਨ ਹੁੰਦੇ ਨੇ ਨਾ, ਉਹਨਾਂ ਵਾਸਤੇ ਕੋਈ ਸ਼ਗਨ ਨਹੀਂ, ਕੋਈ ਅਪਸ਼ਗਨ ਨਹੀਂ। ਬਹੁਤੇ ਲੋਕ ਨੇ ਸਾਧ ਸੰਗਤ ਜੀ ਜਿਹੜੇ ਕਹਿੰਦੇ ਨੇ ਭਾਈ ਅੱਜ ਉਹ ਵਾਰ ਹੈ, ਇਹ ਕੰਮ ਨਹੀਂ ਕਰ ਸਕਦੇ। ਜਿਵੇਂ ਸ਼ਨੀਵਾਰ ਨੂੰ ਲੋਹਾ ਨਹੀਂ ਖਰੀਦਦੇ, ਮੰਗਲਵਾਰ ਨੂੰ ਆਹ ਕੰਮ ਨਹੀਂ ਕਰਦੇ, ਭਾਈ ਅੱਜ ਸ਼ਰਾਧ ਲੱਗੇ ਹੋਏ ਨੇ। ਉਹ ਸਾਧ ਸੰਗਤ ਜੀ ਕਈ ਪ੍ਰਕਾਰ ਦੇ ਦਿਨ ਨੇ ਭਾਈ ਲੋਕ ਕੰਮ ਸ਼ੁਰੂ ਨਹੀਂ ਕਰਦੇ। ਤੇ ਸਾਧ ਸੰਗਤ ਜੀ ਜਿਵੇਂ ਪੌਣੇ ਦੇ ਵਿੱਚ ਲੋਕ ਇੱਥੋਂ ਤੱਕ ਕਿ ਸਾਧ ਸੰਗਤ ਜੀ ਗੁਰਬਾਣੀ ਸਾਨੂੰ ਕ੍ਰਾਂਤੀਕਾਰੀ ਬਣਾਉਂਦੀ ਹੈ, ਤੇ ਲੋਕ ਇੱਥੋਂ ਤੱਕ ਕਹਿ ਦਿੰਦੇ ਨੇ ਭਾਈ ਪੌਣੇ ਦੇ ਵਿੱਚ ਤੁਸੀਂ ਭੋਗ ਨਹੀਂ ਜੇ ਪਾਣਾ, ਸਵਾ ਦੇ ਵਿੱਚ ਪਾਣਾ ਹੈ। ਬਹੁਤੇ ਲੋਕ ਨੇ ਸਾਧ ਸੰਗਤ ਜੀ ਜੋ ਵਹਿਮ ਭਰਮ ਅਡੰਬਰ ਪਖੰਡ ਕਰਦੇ ਨੇ। ਤੇ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਭਗਤ ਵਾਸਤੇ ਸ਼ਗਨ ਅਪਸ਼ਗਨ ਤਿਸ ਕੋ ਲਗੈ ਜਿਸ ਚੀਤ ਨਾ ਆਵੇ। ਸਾਧ ਸੰਗਤ ਜੀ ਜਿਨ੍ਹਾਂ ਦਾ ਕੋਈ ਗੁਰੂ ਨਹੀਂ ਹੁੰਦਾ ਨਾ, ਉਹਨਾਂ ਵਾਸਤੇ ਗੱਲਾਂ ਹੁੰਦੀਆਂ ਨੇ ਕਿ ਭਾਈ ਜਿਹਦੇ ਕੋਲ ਗੁਰੂ ਨਹੀਂ ਹੈ, ਗੁਰੂ ਦਾ ਗਿਆਨ ਨਹੀਂ ਹੈ, ਉਹ ਸ਼ਗਨ ਅਪਸ਼ਗਨ ਨੂੰ ਮੰਨਦੇ ਨੇ। ਸਾਧ ਸੰਗਤ ਜੀ ਸੱਚੇ ਗੁਰੂ ਦੇ ਸੱਚੇ ਚੇਲੇ ਕਦੇ ਇਹਨਾਂ ਝੰਜਟ ਦੇ ਵਿੱਚ ਪੈਂਦੇ ਹੀ ਨਹੀਂ ਹੈ। ਉਹਨਾਂ ਵਾਸਤੇ ਸਾਧ ਸੰਗਤ ਜੀ ਸਾਰੇ ਦਿਨ ਵਾਰ ਤਰੀਕਾਂ ਸਾਰੇ ਦੇ ਸਾਰੇ ਸ਼ੁਭ ਹੁੰਦੇ ਨੇ। ਸਾਧ ਸੰਗਤ ਜੀ ਆ ਦੇਖੇ ਨਾ ਸਾਧ ਸੰਗਤ ਜੀ ਜਿਹੜੇ ਸ਼ੁਭ ਅਸ਼ੁਭ ਦੇ ਵਿੱਚ ਵਿਸ਼ਵਾਸ ਕਰਦੇ ਨੇ ਉਹ ਵੀ ਦੁਖੀ ਨੇ। ਸਾਧ ਸੰਗਤ ਜੀ ਜਿਹੜੇ ਨਹੀਂ ਕਰਦੇ ਸਾਧ ਸੰਗਤ ਜੀ ਉਹ ਵੀ ਦੁਖੀ ਨੇ, ਸਾਰੀ ਦੁਨੀਆ ਹੀ ਦੁਖੀ ਹੈ। ਤਾਂ ਫਿਰ ਸਾਧ ਸੰਗਤ ਜੀ ਕਿਉਂ ਆਪਾਂ ਫਾਲਤੂ ਦੀ ਟੈਨਸ਼ਨ ਲਈਏ? ਕੋਈ ਐਸਾ ਜੀਵ ਹੈ ਸਾਧ ਸੰਗਤ ਜੀ ਜਿਹੜਾ ਵਹਿਮ ਭਰਮ ਕਰਦਾ ਹੋਵੇ ਤੇ ਸਾਧ ਸੰਗਤ ਜੀ ਉਹਦੀ ਜ਼ਿੰਦਗੀ 'ਚ ਕਦੇ ਦੁੱਖ ਹੀ ਨਾ ਆਇਆ ਹੋਵੇ? ਤੇ ਸਾਧ ਸੰਗਤ ਜੀ ਜੇ ਦੁੱਖ ਆਣਾ ਹੀ ਹੈ ਫਿਰ ਆਪਾਂ ਸ਼ਗਨ ਅਪਸ਼ਗਨ ਨੂੰ ਕਿਉਂ ਮੰਨੀਏ?
ਤੇ ਇਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ ਕਿ ਭਾਈ ਸ਼ਗਨ ਤੇ ਅਪਸ਼ਗਨ ਇਹ ਕੁਛ ਨਹੀਂ ਜੀ ਹੁੰਦਾ ਸਾਧ ਸੰਗਤ ਜੀ, ਜੋ ਹੋਣਾ ਹੈ ਹੋਣਾ ਹੀ ਹੈ। ਤੇ ਜਿਹੜੇ ਵਿਸ਼ਵਾਸ ਕਰਦੇ ਨੇ ਭਾਈ ਉਹ ਵੀ ਦੁਖੀ ਨੇ। ਬਾਲੀ ਰੋਵੈ ਨਹੀਂ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਧ ਸੰਗਤ ਜੀ ਸਾਰੇ ਹੀ ਦੁਖੀ ਨੇ। ਇਹ ਜਗ ਦੁੱਖ ਕੀ ਖੇਤਰੀ, ਇਹ ਜਾਣੈ ਸਭ ਕੋਈ, ਗਿਆਨੀ ਕਾਟੈ ਹਰ ਨਾਮ ਸੋ ਮੂਰਖ ਕਾਟੈ ਰੋਏ। ਤੇ ਆਓ ਸਾਧ ਸੰਗਤ ਜੀ, ਜੇ ਦੁੱਖ ਵੀ ਆਣਾ ਹੈ, ਸੁੱਖ ਵੀ ਆਣਾ ਹੈ, ਇਹ ਤਾਂ ਜ਼ਿੰਦਗੀ ਦੀ ਰੀਤ ਹੈ ਭਾਈ। ਸੁੱਖ ਮੰਗੈ ਦੁੱਖ ਆਗੇ ਆਵਤ। ਅੱਜ ਜਿਹੜੀ ਚੀਜ਼ਾਂ ਸਾਨੂੰ ਸੁੱਖ ਦਿੰਦੀਆਂ ਨੇ ਕੱਲ ਦੁੱਖ ਦੇਣਗੀਆਂ। ਸਾਧ ਸੰਗਤ ਜੀ ਬੜੇ ਖੁਸ਼ ਹੁੰਦੇ ਨਾ ਆਪਾਂ, ਸਾਡੇ ਘਰ 'ਚ ਜਦੋਂ ਬੱਚਾ ਪੈਦਾ ਹੁੰਦਾ ਹੈ, ਖਾਸ ਕਰਕੇ ਸਾਡੇ ਸਮਾਜ 'ਚ ਲੜਕੇ ਨੂੰ ਬੜੀ ਪ੍ਰੈਫਰੈਂਸ ਮਿਲਦੀ ਹੈ ਸਾਧ ਸੰਗਤ ਜੀ, ਬੜੇ ਢੋਲ ਨਗਾਰੇ ਵੱਜਦੇ ਨੇ, ਪਾਰਟੀ ਹੁੰਦੀ ਹੈ। ਉਹੀ ਬੱਚਾ ਵੱਡਾ ਹੋ ਕੇ ਸਾਧ ਸੰਗਤ ਜੀ ਜਦੋਂ ਨਸ਼ੇ ਕਰਦਾ ਬੜਾ ਦੁੱਖ ਹੁੰਦਾ ਹੈ। ਉਹੀ ਬੱਚਾ ਸਾਧ ਸੰਗਤ ਜੀ ਜਦੋਂ ਵਿਆਹ ਸ਼ਾਦੀ ਕਰਾ ਕੇ ਅਲੱਗ ਹੋ ਜਾਂਦਾ ਹੈ, ਮਾਵਾਂ ਦੇ ਤੇ ਪਿਤਾ ਦੇ ਦਿਲ ਤੇ ਬੜੀ ਬੀਤਦੀ ਹੈ ਸਾਧ ਸੰਗਤ ਜੀ। ਉਹੀ ਬੱਚਾ ਦੁੱਖ ਦੇ ਰਿਹਾ ਹੈ। ਸਾਧ ਸੰਗਤ ਜੀ ਵਿਆਹ ਸ਼ਾਦੀਆਂ 'ਚ ਬੜਾ ਨੱਚਦੇ ਹਾਂ ਆਪਾਂ, ਕਿੰਨੇ ਭੰਗੜੇ ਪਾਉਂਦੇ ਹਾਂ ਸਾਧ ਸੰਗਤ ਜੀ, ਕਿੰਨੇ ਗੀਤ ਗਾਉਂਦੇ ਹਾਂ, ਕਿੰਨਾ ਸ਼ਗਨ ਕਰਦੇ ਹਾਂ ਤੇ ਸਾਧ ਸੰਗਤ ਜੀ ਕਿੰਨਾ ਚਾਅ ਚੜਿਆ ਹੁੰਦਾ ਹੈ। ਤੇ ਉਹੀ ਬੱਚੇ ਸਾਧ ਸੰਗਤ ਜੀ ਜਦੋਂ ਆਪਸ 'ਚ ਲੜ ਪੈਂਦੇ ਨੇ, ਥਾਣੇ ਕਚਹਿਰੀ 'ਚ ਲੈ ਜਾਂਦੇ ਨੇ। ਸਾਧ ਸੰਗਤ ਜੀ ਕਦੇ ਪੁੱਛ ਕੇ ਵੇਖਿਓ ਕਿ ਅੱਜ ਦੀ ਡੇਟ ਦੇ ਵਿੱਚ ਕਿੰਨੇ ਹੀ ਲੋਕ ਨੇ ਸਾਧ ਸੰਗਤ ਜੀ ਜੋ ਬੱਚਿਆਂ ਦੀ ਲੜਾਈ ਦੇ ਵਿੱਚ ਥਾਣੇ ਕਚਹਿਰੀ ਜਾ ਰਹੇ ਨੇ। ਉਹੀ ਬੱਚੇ ਸਾਧ ਸੰਗਤ ਜੀ ਜਿਨ੍ਹਾਂ ਕਰਕੇ ਆਪਾਂ ਨੱਚੇ ਵੀ ਸੀ, ਸ਼ਗਨ ਵੀ ਮਨਾਇਆ ਸੀ, ਕਿੰਨਾ ਕੁਝ ਕੀਤਾ ਸੀ ਸਾਧ ਸੰਗਤ ਜੀ, ਉਹੀ ਬੱਚੇ ਕੀ ਕਰਦੇ ਨੇ ਭਾਈ, ਸਾਨੂੰ ਥਾਣਿਆਂ ਦਾ ਸ਼ਕਲ ਦਿਖਾ ਦਿੰਦੇ ਨੇ, ਕਚਹਿਰੀਆਂ 'ਚ ਲੈ ਜਾਂਦੇ ਨੇ। ਸਾਧ ਸੰਗਤ ਜੀ ਸੁੱਖ ਕਰਕੇ ਵਿਆਹਿਆ ਸੀ ਤੇ ਹੋਇਆ ਕੀ ਸਾਧ ਸੰਗਤ ਜੀ, ਦੁੱਖ ਦੇ ਵਿੱਚ ਬਦਲ ਗਿਆ। ਤੇ ਆਓ ਸਾਧ ਸੰਗਤ ਜੀ, ਜੇ ਇਸ ਦੁੱਖ ਤੋਂ ਬਚਣਾ ਆ, ਇੱਕੋ ਹੀ ਸੁੱਖ ਹੈ ਸਾਧ ਸੰਗਤ ਜੀ ਦੁਨੀਆ ਦੇ ਵਿੱਚ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਪੁੱਤਰ ਕਲੱਤਰ ਲక్ష్ਮੀ ਮਾਇਆ, ਇੰਤੇ ਕਹੋ ਕਵਨੈ ਸੁਖ ਪਾਇਆ। ਸਾਧ ਸੰਗਤ ਜੀ ਜੇ ਸੰਸਾਰ 'ਚ ਸੁੱਖ ਲੱਭ ਰਹੇ ਹੋ, ਉਹ ਸਾਧ ਸੰਗਤ ਜੀ ਕਦੇ ਨਹੀਂ ਜੀ ਮਿਲਣਾ। ਸੱਚਾ ਸੁੱਖ ਜੋ ਹੈ ਉਹ ਸਾਧ ਸੰਗਤ ਜੀ ਮਨ ਦੇ ਵਿੱਚ ਹੀ ਹੈ। ਬਾਹਰ ਜੇ ਅੱਜ ਸੁੱਖ ਹੈ, ਸਾਲ, ਦੋ ਸਾਲ, ਚਾਰ ਸਾਲ, ਪੰਜ ਸਾਲ ਸੁਖੀ ਆ ਜਾਣਗੇ ਸਾਧ ਸੰਗਤ ਜੀ। ਜਦੋਂ ਸਮਾਂ ਸੁੱਖ ਦੇ ਵਿੱਚ ਜਾ ਰਿਹਾ ਹੋਵੇ, ਸਮਝ ਲੈਣਾ ਸਾਧ ਸੰਗਤ ਜੀ ਬਹੁਤ ਵੱਡਾ ਦੁੱਖ ਇੰਤਜ਼ਾਰ ਕਰ ਰਿਹਾ ਹੈ। ਚਾਹੇ ਉਹ ਬਿਮਾਰੀ ਦੇ ਰੂਪ 'ਚ ਆਵੇ ਸਾਧ ਸੰਗਤ ਜੀ, ਚਾਹੇ ਕਿਸੇ ਲੜਾਈ ਝਗੜੇ ਦੇ ਰੂਪ 'ਚ ਆਵੇ, ਚਾਹੇ ਬੱਚੇ ਦੇ ਰੂਪ ਦੇ ਵਿੱਚ ਆਵੇ, ਕਿਸੇ ਵੀ ਰੂਪ 'ਚ ਆ ਸਕਦਾ ਸਾਧ ਸੰਗਤ ਜੀ। ਇਹ ਦੁੱਖ ਆਣਾ ਹੀ ਆਣਾ ਹੈ, ਸਾਧੂ ਸੰਤ ਨਹੀਂ ਬਚ ਸਕੇ। ਤੇ ਸਾਧ ਸੰਗਤ ਜੀ ਫਿਰ ਕਰੀਏ ਕੀ? ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਉਹ ਸਾਧੂ ਕੀ ਜੋ ਲੇ ਓਟ, ਤੇਰਾ ਮਿਟੈ ਪਾਪ ਸਭ ਕੋਟ ਕੋਟ। ਸਾਧ ਸੰਗਤ ਜੀ ਆਓ ਆਪਾਂ ਵੀ ਸਾਧੂ ਨਾਲ ਜੁੜੀਏ। ਤੇ ਸਾਡੇ ਕੋਲ ਤਾਂ ਸਾਧ ਸੰਗਤ ਜੀ ਸਾਧੂ ਉਹ ਹੈ ਜਿਹੜਾ ਵਹਿਮ ਭਰਮ ਅਡੰਬਰ ਪਖੰਡਾਂ ਦਾ ਵੀ ਨਾਸ਼ ਕਰਦਾ ਹੈ।
ਤੇ ਸਤਿਗੁਰ ਜੀ ਫਰਮਾਉਂਦੇ ਨੇ ਚੌਹਾਂ ਦਿਸ ਦਰਸ਼ਨ ਤੋਰਾ। ਤੇ ਸਾਧ ਸੰਗਤ ਜੀ, ਜੋ ਪ੍ਰਮਾਤਮਾ ਦੇ ਭਗਤ ਨੇ ਨਾ, ਨਾ ਕੋਈ ਗੁਣ, ਨਾ ਕੋਈ ਔਗੁਣ, ਨਾ ਕੋਈ ਸ਼ਗੁਨ, ਨਾ ਕੋਈ ਅਪਸ਼ਗੁਨ, ਉਹਨਾਂ ਨੂੰ ਚਾਰੋਂ ਤਰਫ ਪ੍ਰਮਾਤਮਾ ਹੀ ਦਿਖਾਈ ਦਿੰਦੇ ਨੇ। ਨਾ ਕੋਈ ਅੱਲਾ ਦਿਖਾਈ ਦਿੰਦਾ ਹੈ ਸਾਧ ਸੰਗਤ ਜੀ, ਕਹਿਣ ਦਾ ਭਾਵ ਕੋਈ ਮੁਸਲਮਾਨ ਦਿਖਾਈ ਨਹੀਂ ਦਿੰਦਾ ਉਹਨੂੰ, ਕੋਈ ਸਾਧ ਸੰਗਤ ਜੀ ਹਿੰਦੂ ਦਿਖਾਈ ਨਹੀਂ ਦਿੰਦਾ ਉਹਨੂੰ, ਸਭ ਪ੍ਰਮਾਤਮਾ ਦੇ ਬੰਦੇ ਦਿਖਾਈ ਦਿੰਦੇ ਨੇ। ਸਾਧ ਸੰਗਤ ਜੀ, ਜਿਹੜੇ ਦਿਖਾਵੇ ਵਾਲੇ ਧਾਰਮਿਕ ਲੋਕ ਨੇ ਨਾ, ਉਹਨੂੰ ਕੋਈ ਇਨਸਾਨ ਅੱਲਾ ਅੱਲਾ ਦਾ ਨਜ਼ਰ ਆਏਗਾ, ਕਿਸੇ ਨੂੰ ਰਾਮ ਦਾ ਨਜ਼ਰ ਆਏਗਾ, ਕਿਸੇ ਨੂੰ ਰਹੀਮ ਦਾ। ਪਰ ਸਾਧ ਸੰਗਤ ਜੀ, ਜੋ ਪ੍ਰਮਾਤਮਾ ਦੇ ਬੰਦੇ ਨੇ ਸਭ ਗੋਬਿੰਦ ਹੈ। ਕਹਿਣ ਦਾ ਭਾਵ ਸਾਧ ਸੰਗਤ ਜੀ, ਹਰ ਇਨਸਾਨ 'ਚ ਪ੍ਰਮਾਤਮਾ ਨਜ਼ਰ ਆਉਂਦਾ। ਉਹ ਇਹ ਨਹੀਂ ਦੇਖੇਗਾ ਭਾਈ ਇਹ ਮੁਸਲਮਾਨ ਹੈ ਕਿ ਹਿੰਦੂ ਹੈ, ਈਸਾਈ ਹੈ, ਸਿੱਖ ਹੈ। ਸਾਧ ਸੰਗਤ ਜੀ, ਸਭ ਇਨਸਾਨ ਹੀ ਨੇ। ਤੇ ਆਓ ਸਾਧ ਸੰਗਤ ਜੀ, ਸਮਾਪਤੀ ਵੱਲ ਵਧਦੇ ਹਾਂ। ਪਾਰਸ ਮਨ ਮਹਿ ਰਤਨ ਹੀ, ਜਗ ਜੰਜਾਰ ਨ ਥੋਰਾ, ਕਹਿ ਰਵਿਦਾਸ ਤਜ ਸਭ ਤ੍ਰਿਸ਼ਨਾ, ਇਕ ਰਾਮ ਚਰਨ ਚਿਤ ਮੋਰਾ। ਸਾਧ ਸੰਗਤ ਜੀ, ਪਾਰਸ ਮਨ ਮੈਂ ਰਤਨ ਹੀ, ਜਗ ਜੰਜਾਰ ਨ ਥੋਰਾ, ਕਹਿ ਰਵਿਦਾਸ ਤਜ ਸਭ ਤ੍ਰਿਸ਼ਨਾ, ਇਕ ਰਾਮ ਚਰਨ ਚਿਤ ਮੋਰਾ। ਤੇ ਸਾਧ ਸੰਗਤ ਜੀ, ਜਿੰਨੀ ਵੀ ਸਾਡੇ ਅੰਦਰ ਤ੍ਰਿਸ਼ਨਾਵਾਂ ਨੇ, ਵਹਿਮ, ਭਰਮ, ਅਡੰਬਰ, ਪਖੰਡ ਹੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਹੈ, ਸਤਿਗੁਰ ਜੀ ਫਰਮਾਉਂਦੇ ਭਾਈ ਸਾਰੇ ਛੱਡ ਦੇ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਸਾਧ ਸੰਗਤ ਜੀ, ਸਾਰੇ ਭਰਮ ਛੱਡ ਦਈਏ। ਤੇ ਕਰਨਾ ਕੀ ਹੈ ਸਾਧ ਸੰਗਤ ਜੀ? ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਸਾਧ ਸੰਗਤ ਜੀ, ਇੱਕ ਦਾ ਬੰਨਾ ਹੈ। ਪਾਰਸ ਮਨ ਮੈਂ ਰਤਨੀ, ਜਗ ਜੰਜਾਰ ਨਾ ਥੋਰਾ। ਤੇ ਸਾਧ ਸੰਗਤ ਜੀ, ਦੁਨੀਆ ਦੇ ਜਿਹੜੇ ਅਡੰਬਰ ਨੇ, ਪਖੰਡ ਨੇ, ਉਹਨਾਂ ਦੀ ਆਪਾਂ ਨੂੰ ਲੋੜ ਨਹੀਂ ਹੈ। ਤੇ ਸਾਧ ਸੰਗਤ ਜੀ, ਜਗ ਜੰਜਾਰ ਨਾ ਥੋਰਾ, ਕਿਉਂਕਿ ਇਹ ਜੋ ਦੁਨੀਆ ਦੇ ਲਾਲਚ ਨੇ ਸਾਧ ਸੰਗਤ ਜੀ, ਪ੍ਰਮਾਤਮਾ ਦੇ ਨਾਮ ਦੇ ਅੱਗੇ, ਸੱਚ ਦੇ ਆ ਵਪਾਰ ਦੇ ਅੱਗੇ ਸਭ ਝੂਠੇ ਨੇ ਸਾਧ ਸੰਗਤ ਜੀ। ਐਸੇ ਕਰਕੇ ਸਤਿਗੁਰਾਂ ਨੇ ਫਰਮਾਇਆ ਹੈ, ਕਹਿ ਰਵਿਦਾਸ ਤਜ ਸਭ ਤ੍ਰਿਸ਼ਨਾ, ਇਕ ਰਾਮ ਚਰਨ ਚਿਤ ਮੋਰਾ। ਕਿ ਭਾਈ ਇੱਕ ਰਾਮ ਹੀ ਹੈ ਜੋ ਸਾਡੇ ਅੰਦਰ ਵਸਦਾ ਆ, ਉਹੀ ਸਾਨੂੰ ਸੱਚਾ ਸੁੱਖ ਦੇ ਸਕਦਾ ਸਾਧ ਸੰਗਤ ਜੀ। ਆਓ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਧ ਸੰਗਤ ਜੀ ਸਾਨੂੰ ਸ਼ੀਸ਼ਾ ਵਿਖਾਇਆ ਹੈ, ਸੱਚ ਦਾ ਸ਼ੀਸ਼ਾ, ਕਿ ਭਾਈ ਇਸ ਦੁਨੀਆ ਦੇ ਵਿੱਚ ਇੱਕ ਮਾਲਕ ਹੀ ਹੈ ਸਾਧ ਸੰਗਤ ਜੀ, ਉਹੀ ਸਾਡਾ ਮਾਤਾ ਵੀ ਹੈ, ਉਹੀ ਪਿਤਾ ਵੀ ਹੈ। ਨਾਲੇ ਸਾਧ ਸੰਗਤ ਜੀ, ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਜੋ ਮਾਤਾ ਪਿਤਾ ਦਾ ਰੋਲ ਹੈ ਸਾਧ ਸੰਗਤ ਜੋ ਕੋਈ ਨਹੀਂ ਨਿਭਾ ਸਕਦਾ। ਤੇ ਸਾਧ ਸੰਗਤ ਜੀ, ਮਾਤਾ ਪਿਤਾ ਨਾਲੋਂ ਵੀ ਜ਼ਿਆਦਾ ਖਿਆਲ ਸਾਡਾ ਉਹ ਪਰਮ ਪਿਤਾ ਪਰਮਾਤਮਾ ਰੱਖਦਾ ਆ। ਕਦੇ ਸੋਚ ਕੇ ਦੇਖਿਓ ਸਾਧ ਸੰਗਤ ਜੀ, ਇਸ ਸਰੀਰ ਬਾਰੇ ਵਿਚਾਰ ਕਰਿਓ ਕਿ ਉਹ ਪਰਮ ਪਿਤਾ ਪਰਮਾਤਮਾ ਨੇ ਇਸ ਸਰੀਰ ਦੇ ਵਿੱਚ ਸਾਨੂੰ ਬੜਾ ਕੁਝ ਦਿੱਤਾ ਹੈ।
ਤੇ ਸਾਧ ਸੰਗਤ ਜੀ, ਪਿਛਲੀਆਂ ਗਲਤੀਆਂ ਤੱਕ ਜਿਵੇਂ ਮਾਤਾ ਪਿਤਾ ਆਸਾਨੀ ਨਾਲ ਭੁੱਲ ਜਾਂਦੇ ਨੇ, ਤੇ ਗੁਰਬਾਣੀ ਦਾ ਵੀ ਇਹੀ ਫਰਮਾਨ ਹੈ, ਜੈਸੇ ਬਾਲਕ ਭਾਏ ਸਬਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਪਾਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਔਗੁਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਜਿਵੇਂ ਮਾਤਾ ਪਿਤਾ ਬਖਸ਼ ਦਿੰਦੇ ਨੇ ਨਾ, ਚਲੋ ਭਾਈ ਕੋਈ ਗੱਲ ਨਹੀਂ, ਬੱਚੇ ਤੋਂ ਗਲਤੀ ਹੋ ਗਈ। ਐਸੇ ਪ੍ਰਕਾਰ ਸਾਧ ਸੰਗਤ ਜੀ, ਉਹ ਪਰਮ ਪਿਤਾ ਪ੍ਰਮਾਤਮਾ ਵੀ ਬਖਸ਼ਣਹਾਰ ਹੈ, ਪਰ ਸਾਧ ਸੰਗਤ ਜੀ ਬਖਸ਼ਦਾ ਉਹਨਾਂ ਨੂੰ ਹੀ ਹੈ ਜੋ ਸੱਚੇ ਮਨ ਦੇ ਨਾਲ ਉਹਦੇ ਨਾਲ ਜੁੜਦੇ ਨੇ। ਸੋ ਆਓ ਆਪਾਂ ਵੀ ਸਾਧ ਸੰਗਤ ਜੀ, ਨਹੀਂ ਤਾਂ ਦੁਨੀਆ ਸਾਧ ਸੰਗਤ ਜੀ ਬੜੀ ਚਲਾਕ ਹੋਈ ਪਈ ਹੈ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮੀਤ ਨ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਸਾਧ ਸੰਗਤ ਜੀ, ਬੜੀ ਚਲਾਕਾਂ ਦੀ ਦੁਨੀਆ ਹੋਈ ਪਈ ਹੈ। ਪੈਰ ਪੈਰ ਤੇ ਸਾਧ ਸੰਗਤ ਜੀ ਬੜੇ ਅਜੀਬੋ ਦੇਖਿਆ ਨਾ, ਸਾਧ ਸੰਗਤ ਜੀ ਮਿੰਟਾਂ ਸਕਿੰਟਾਂ ਦੇ ਵਿੱਚ ਅਕਾਊਂਟ ਸਾਫ਼ ਕਰ ਦਿੰਦੇ ਨੇ। ਚੰਗੇ ਭਲੇ ਲੋਕ ਸਾਧ ਸੰਗਤ ਜੀ ਧੋਖਾ ਦੇ ਜਾਂਦੇ ਨੇ। ਤੇ ਇੱਕੋ ਹੀ ਰਿਸ਼ਤਾ ਹੈ ਸਾਧ ਸੰਗਤ ਜੀ, ਉਹ ਪਰਮ ਪਿਤਾ ਪ੍ਰਮਾਤਮਾ ਦਾ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੰਕੇ ਪੱਕਿਆਂ। ਕਿ ਭਾਈ ਝੂਠੀਆਂ ਪ੍ਰੀਤਾਂ ਛੱਡ ਕੇ ਆਪਾਂ ਸੱਚੀ ਪ੍ਰੀਤ ਕਰੀਏ ਮਾਲਕ ਦੇ ਨਾਲ। ਸਾਧ ਸੰਗਤ ਜੀ, ਘਰ ਪਰਿਵਾਰ 'ਚ ਰਹੀਏ, ਰਿਸ਼ਤੇਦਾਰੀਆਂ ਨਿਭਾਈਏ, ਮਾਤਾ ਪਿਤਾ ਦੀ ਸੇਵਾ ਕਰੀਏ ਤੇ ਸਾਧ ਸੰਗਤ ਜੀ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰੀਏ, ਮਾਨਵਤਾ ਦੀ ਸੇਵਾ ਕਰੀਏ ਤੇ ਇਸ ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਦੇ ਰਹੀਏ। ਕੰਮ ਧੰਦਾ ਕਰਦੇ ਕਰਦੇ ਉਹ ਮਾਲਿਕ ਸਾਨੂੰ ਆਪਣੇ ਅੰਦਰੋਂ ਹੀ ਮਿਲ ਜਾਵੇਗਾ। ਸਾਰੇ ਵਹਿਮ ਭਰਮ ਅਡੰਬਰ ਪਖੰਡ ਤੋਂ ਬਚ ਕੇ ਰਹੋ ਸਾਧ ਸੰਗਤ ਜੀ। ਸ਼ਬਦ ਤੋਂ ਵੱਡਾ ਕੁਝ ਨਹੀਂ ਜੀ ਹੁੰਦਾ। ਤੇ ਜਿਹਦੇ ਕੋਲ ਭਾਈ ਗੁਰੂ ਦਾ ਸ਼ਬਦ ਹੈ ਨਾ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ, ਘਟ ਹੀ ਭੀਤਰ ਬਸਤ ਨਿਰੰਜਨ ਤਾਕੋ ਮਰਮ ਨਾ ਜਾਣਾ। ਕਿ ਭਾਈ ਤੇਰੇ ਅੰਦਰ ਹੀ ਮਾਲਕ ਬੈਠਾ, ਉਹਨੂੰ ਯਾਦ ਕਰ ਤੇ ਉਹਦੀ ਪ੍ਰਾਪਤੀ ਕਰ। ਸੋ ਇੰਨੀ ਕੁ ਬੇਨਤੀ ਆ ਪ੍ਰਵਾਨ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ। ਸਤਨਾਮ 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 ਸੋਹੰ ਸਤਨਾਮ ਜੀ।